ਇਸ ਮੌਕੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਜਿਸ ਤਰ੍ਹਾਂ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਜੰਗ ਦਾ ਮਾਹੌਲ ਬਣਿਆ ਹੋਇਆ ਸੀ, ਲਗਾਤਾਰ ਜਿਸ ਤਰ੍ਹਾਂ ਡਰੋਨ ਦੇ ਰਾਹੀਂ ਜਾਂ ਕਹਿ ਲਈਏ ਮਿਜ਼ਾਈਲਾਂ ਦੇ ਰਾਹੀਂ ਭਾਰਤ ਉੱਪਰ ਪਾਕਿਸਤਾਨ ਦੁਆਰਾ ਹਮਲੇ ਕੀਤੇ ਜਾ ਰਹੇ ਸੀ, ਉਸ ਦੇ ਵਿਚਾਲੇ ਇੱਕ ਵੱਡੀ ਖਬਰ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ ਕਿ ਬੀਤੀ ਰਾਤ ਉਹਨਾਂ ਦੀ ਗੱਲਬਾਤ ਹੋਈ ਹੈ, ਦੋਨਾਂ ਦੇਸ਼ਾਂ ਦੇ ਵਿਚਕਾਰ ਸਹਿਮਤੀ ਬਣੀ ਹੈ, ਵਧਾਈ ਦਿੱਤੀ ਗਈ ਹੈ। ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਨਰਿੰਦਰ ਕਲੇਰ ਜੀ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਸਾਰੇ ਸਿਨੈਰੀਓ ਨੂੰ?
ਬਹੁਤ ਵੱਡੀ ਕੁਲਵੰਤ, ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਪਈ ਹੈ। ਜਿਸ ਤਰ੍ਹਾਂ ਕੁਲਵੰਤ ਦੇ ਵੱਲੋਂ ਦੱਸਿਆ ਗਿਆ ਹੈ, ਵਿਦੇਸ਼ ਮੰਤਰਾਲੇ ਦੇ ਵੱਲੋਂ ਇਸ ਬਾਬਤ ਹੁਣ ਪ੍ਰੈਸ ਕਾਨਫਰੰਸ ਵੀ ਕੀਤੀ ਜਾ ਰਹੀ ਹੈ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਦੋ ਦਿਨ ਤੋਂ ਦੋਹਾਂ ਮੁਲਕਾਂ ਦੇ ਵੱਲੋਂ ਇੱਕ ਦੂਸਰੇ ਮੁਲਕ ਤੇ ਡਰੋਨ ਦੇ ਰਾਹੀਂ ਜਾਂ ਮਿਜ਼ਾਈਲਾਂ ਦੇ ਰਾਹੀਂ ਹਮਲੇ ਕੀਤੇ ਜਾ ਰਹੇ ਸੀ, ਦੋਹੇ ਮੁਲਕਾਂ ਦੇ ਵਿੱਚ ਦਾਅਵੇ ਕੀਤੇ ਜਾ ਰਹੇ ਸੀ ਕਿ ਅਸੀਂ ਦੂਸਰੇ ਮੁਲਕ ਦੇ ਵਿੱਚ ਬਹੁਤ ਵੱਡੀਆਂ ਹਾਨੀਆਂ ਪਹੁੰਚਾ ਦਿੱਤੀਆਂ, ਪਰ ਲੋਕ ਡਰੇ ਹੋਏ ਸਨ। ਲੋਕ ਇਹ ਕਹਿੰਦੇ ਪਏ ਸਨ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਦੇ ਪਏ ਆ, ਕਿਤੇ ਕਿਸੇ ਦੀਆਂ ਜਾਨਾਂ ਨੂੰ ਨੁਕਸਾਨ ਨਾ ਹੋ ਜਾਵੇ। ਸਭ ਤੋਂ ਵੱਧ ਜੇਕਰ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ ਸੀ। ਅਜਿਹੇ ਦੇ ਵਿੱਚ ਬਹੁਤ ਵੱਡਾ ਦਾਅਵਾ ਜਾਂ ਜਿਸ ਤਰ੍ਹਾਂ ਯੂ ਐਸ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਵੱਲੋਂ ਇੱਕ ਪੋਸਟ ਪਾਈ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਖੁਸ਼ਖਬਰੀ ਜਤਾਈ ਹੈ ਕਿ ਦੋਹਾਂ ਮੁਲਕਾਂ ਦੇ ਵੱਲੋਂ ਸੀਜ਼ ਫਾਇਰ ਨੂੰ ਲੈ ਕੇ ਸਹਿਮਤੀ ਬਣਾ ਦਿੱਤੀ ਗਈ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਬੀਤੀ ਰਾਤ, ਬੁੱਧਵਾਰ ਦੀ ਰਾਤ ਤੋਂ ਇਹ ਡਿਸਕਸ਼ਨਾਂ ਸ਼ੁਰੂ ਹੋ ਗਈਆਂ ਸੀ। ਪਹਿਲਾਂ ਉਹਨਾਂ ਨੇ ਜਿਹੜੇ ਸ਼ਹਿਬਾਜ਼ ਸ਼ਰੀਫ ਆ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕੀਤੀ ਤੇ ਦੂਸਰੇ ਪਾਸੇ ਜੇਕਰ ਆਪਣੀ ਗੱਲ ਕੀਤੀ ਜਾਵੇ ਤਾਂ ਐਸ ਜੈਸ਼ੰਕਰ ਦੇ ਨਾਲ, ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕਹਿੰਦੇ ਦੋਹਾਂ ਮੁਲਕਾਂ ਦੇ ਨਾਲ ਲਗਾਤਾਰ ਚੱਲਦੀ ਪਈ ਸੀ, ਕਿਉਂਕਿ ਯੁੱਧ ਕਿਸੇ ਚੀਜ਼ ਦਾ ਅੰਤ ਜਾਂ ਮਤਲਬ ਯੁੱਧ ਕਿਸੇ ਚੀਜ਼ ਦਾ ਪਰਿਣਾਮ ਨਹੀਂ ਹੁੰਦਾ।
ਨਹੀਂ ਬਿਲਕੁਲ।
ਜਿਸ ਤਰ੍ਹਾਂ ਆਪਾਂ ਰੂਸ ਯੂਕਰੇਨ ਦਾ ਹਾਲਾਤ ਦੇਖੇ ਆ, ਉਹ ਹਾਲਾਤ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਵੀ ਮੁਲਕ ਇਹ ਸੋਚਦਾ ਪਿਆ ਹੈ ਕਿ ਮੈਂ ਬਹੁਤ ਮਹਾਨ ਆ, ਤਾਂ ਉਸ ਦਾ ਰਿਜ਼ਲਟ ਯੂਕਰੇਨ ਨੇ ਦੱਸ ਦਿੱਤਾ, ਯੂਕਰੇਨ ਦਬਿਆ ਨਹੀਂ। ਅਜਿਹੇ ਦੇ ਵਿੱਚ ਪਰ ਜੋ ਦੋਹਾਂ ਮੁਲਕਾਂ ਦੇ ਆਮ ਲੋਕ, ਮਤਲਬ ਇੱਕ ਪੂਰੀ ਸੈਂਚੁਰੀ ਖਤਮ ਹੋਣ ਵਾਲੀ ਗੱਲ ਹੋ ਗਈ। ਅਜਿਹੇ ਦੇ ਵਿੱਚ ਇੱਕ ਇੱਕ ਗੱਲ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦੱਸਣ ਲੱਗਿਆ। ਸਭ ਤੋਂ ਪਹਿਲਾਂ ਇਸ ਬਾਬਤ ਇੱਕ ਪਹਿਲਾਂ ਤਾਂ ਐਕਸ ਪੋਸਟ ਡੋਨਲਡ ਟਰੰਪ ਦੇ ਵੱਲੋਂ ਆਉਂਦੀ ਹੈ, ਜਿਸ ਦੇ ਵਿੱਚ ਉਹਨਾਂ ਨੇ ਵਧਾਈ ਦੋਹਾਂ ਮੁਲਕਾਂ ਨੂੰ ਦਿੱਤੀ ਹੈ ਕਿ ਸੀਜ਼ ਫਾਇਰ ਦੇ ਲਈ ਦੋਹੇ ਮੁਲਕ ਮੰਨ ਗਏ ਹੈ। ਦੂਸਰੇ ਪਾਸੇ ਇਸ ਪੂਰੇ ਮਾਮਲੇ ਤੇ ਪਾਕਿਸਤਾਨ ਦੇ ਵਿਦੇਸ਼ ਮੰਤਰੀ ਇਸ਼ਾਕ ਡਾਕ ਡਾਰ ਨੇ ਕਿਹਾ ਆ ਕਿ ਪਾਕਿਸਤਾਨ ਅਤੇ ਭਾਰਤ ਨੇ ਤੁਰੰਤ ਪ੍ਰਭਾਵਾਂ ਦੇ ਵਿੱਚ ਯੁੱਧ ਵਿਰਾਮ, ਸੀਜ਼ ਫਾਇਰ ਦੀ ਸਹਿਮਤੀ ਜਤਾ ਲਈ ਹੈ। ਪਾਕਿਸਤਾਨ, ਉਹ ਕਹਿੰਦੇ ਆ ਕਿ ਹਮੇਸ਼ਾ ਸ਼ਾਂਤੀ ਦੇ ਲਈ ਕੰਮ ਕਰਦਾ ਹੈ ਤੇ ਕੰਮ ਕਰਦਾ ਰਹੇਗਾ। ਉਹਨਾਂ ਨੇ ਆਪਣੀ ਪੋਸਟ ਵੀ ਜਿਹੜੀ ਹੈ ਇਹ ਐਕਸ ਤੇ ਪਾਈ ਹੈ। ਅਜਿਹੇ ਦੇ ਵਿੱਚ ਅਮਰੀਕਾ ਦੇ ਵਿਦੇਸ਼ ਮੰਤਰੀ ਮਾਰਕ ਰੂਬੀਓ ਨੇ ਜਿਹੜੀ ਇਹ ਪੂਰੀ ਦੱਸੀ ਹੈ ਗੱਲ ਕਿ ਕਦੋਂ ਤੋਂ ਗੱਲਬਾਤ ਉਹਨਾਂ ਦੇ ਦੋਹਾਂ ਮੁਲਕਾਂ ਦੇ ਨਾਲ ਚੱਲਦੀ ਪਈ ਸੀ। ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਅਤੇ ਭਾਰਤੀ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨਾਲ ਗੱਲਬਾਤ ਚੱਲਦੀ ਪਈ ਸੀ ਅਤੇ ਦੋਹਾਂ ਮੁਲਕਾਂ ਨੂੰ ਸ਼ਾਂਤੀ ਸਥਾਪਿਤ ਕਰਨ ਲਈ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਦੇ ਵਿੱਚ ਅਮਰੀਕੀ ਵਿਦੇਸ਼ ਵਿਭਾਗ ਦੇ ਜਿਹੜੇ ਸਪੋਕਸਪਰਸਨ ਆ ਟੈਮੀ ਬਰੂਸ ਦੇ ਵੱਲੋਂ ਇਸ ਬਾਬਤ ਪੂਰੀ ਸੰਖੇਪ ਦੇ ਨਾਲ ਗੱਲਬਾਤ ਕੀਤੀ ਗਈ।
ਜੀ ਜੀ
ਜੀ
ਕਲੇਰ ਸਾਹਿਬ, ਜਿਸ ਤਰ੍ਹਾਂ ਇੱਕ ਅਮਰੀਕਾ ਇੱਕ ਵੱਡਾ ਰਸੂਖ ਰੱਖਦਾ ਹੈ, ਡੋਨਲਡ ਟਰੰਪ ਦੇ ਇੱਕ ਵੱਡੀ ਛਵੀ ਹੈ, ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਵਧਾਈ ਦਿੱਤੀ ਗਈ ਹੈ, ਟਵਿੱਟਰ ਤੇ ਪੋਸਟ ਪਾਈ ਗਈ ਹੈ, ਕੀ ਇਹ ਜਿਹੜਾ ਅਮਲੀ ਰੂਪ ਇਹਨੂੰ ਦਿੱਤਾ ਜਾਏਗਾ?
ਦੇਖੋ, ਸਭ ਤੋਂ ਚੰਗੀ ਗੱਲ ਕੀ ਹੈ ਕਿ ਜਿਸ ਤਰ੍ਹਾਂ ਦੋਹਾਂ ਮੁਲਕਾਂ ਦੇ ਵਿੱਚ ਥੋੜੇ ਥੋੜੇ ਪੱਧਰ ਤੇ ਡਰੋਨਾਂ ਦੇ ਰਾਹੀਂ ਹਮਲਾ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਦੇਖੋ, ਇਹਦੇ ਵਿੱਚ ਕਹਿੰਦੇ ਰਾਜਨੀਤੀ ਵੀ ਹੁੰਦੀ ਹੈ, ਕੂਟਨੀਤੀ ਵੀ ਹੁੰਦੀ ਹੈ, ਪਰ ਬਦਲੇ ਵੀ ਹੁੰਦੇ ਆ। ਭਾਵੇਂ ਕਿ ਇੱਥੇ ਬਦਲੇ ਦੀ ਜਿਹੜੀ ਗੱਲ ਆ, ਜੋ ਮਤਲਬ ਬਹੁਤ ਅੱਤਵਾਦੀਆਂ ਦੇ ਵੱਲੋਂ ਮਾੜੀ ਗੱਲ ਕੀਤੀ ਗਈ ਸੀ ਕਿ ਪਹਿਲਗਾਮ ਦੇ ਵਿੱਚ ਨਿਰਦੋਸ਼ੀਆਂ ਨੂੰ ਮਾਰਿਆ ਗਿਆ ਸੀ, ਉਹ ਧਰਮ ਪੁੱਛ ਕੇ ਮਾਰਿਆ ਗਿਆ ਸੀ, ਬਦਲਾ ਲੈਣਾ ਸੀਗਾ।
ਪਹਿਲਗਾਮ ਦੇ ਵਿੱਚ
ਪਰ ਬਦਲੇ ਦੇਖੋ, ਉਹਨਾਂ ਨੇ ਪਹਿਲ ਕੀਤੀ, ਉਹਦਾ ਬਦਲਾ ਲੈ ਲਿਆ, ਰਿਐਕਸ਼ਨ ਹੋ ਗਿਆ।
ਹੂੰ ਐਕਸ਼ਨ ਦਾ ਰਿਐਕਸ਼ਨ ਹੋਇਆ।
ਪਰ ਫਿਰ ਕੀ ਰੀ ਰਿਐਕਸ਼ਨ ਹੋ ਰਿਹਾ ਸੀ ਕਿ ਪਾਕਿਸਤਾਨ ਦੇ ਵੱਲੋਂ ਡਰੋਨ ਹਮਲੇ ਕੀਤੇ ਜਾ ਰਹੇ ਸੀ।
ਪਰ ਭਾਰਤ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸੇ ਕਹਿ ਲਈਏ ਕਿ ਪਬਲਿਕ ਨੂੰ ਨਿਸ਼ਾਨਾ ਨਹੀਂ ਬਣਾਇਆ, ਅਸੀਂ ਕਿਸੇ ਫੌਜੀ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ, ਅਸੀਂ ਜਿਹੜੇ ਨੌ ਟਿਕਾਣੇ ਬਣਾਏ ਨਿਸ਼ਾਨਾ ਉਹ ਆਤੰਕਵਾਦੀਆਂ ਦੇ ਅੱਡੇ ਸੀ।
ਹੂੰ
ਤੁਸੀਂ ਜੋ ਕਰ ਰਹੇ ਹੋ ਇਹ ਗਲਤ ਕਰ ਰਹੇ ਹੋ, ਤੁਸੀਂ ਲੋਕਾਂ ਨੂੰ ਡਰਾ ਰਹੇ ਹੋ। ਅਸੀਂ ਜਿਹੜਾ ਸਾਡਾ ਕੰਮ ਸੀ, ਤੁਸੀਂ ਸਾਡੇ ਉਹਨਾਂ ਨੇ ਅੱਤਵਾਦੀਆਂ ਨੇ ਨਿਹੱਥੇ ਮਾਰੇ, ਅਸੀਂ ਅੱਤਵਾਦੀਆਂ ਉੱਤੇ ਹਮਲਾ ਕੀਤਾ, ਪਰ ਉਸ ਤੋਂ ਬਾਅਦ ਜੋ ਤੁਸੀਂ ਹਮਲੇ ਕਰ ਰਹੇ ਹੋ ਤੁਸੀਂ ਆਮ ਪਬਲਿਕ ਉੱਤੇ ਕਰ ਰਹੇ ਹੋ।
ਠੀਕ ਹੈ।
ਖਾਸ ਕਰਕੇ ਇਸ ਦਾ ਪੰਜਾਬ ਦੇ ਪ੍ਰਭਾਵ ਦੇਖਿਆ ਜਾਏ, ਪਠਾਨਕੋਟ ਦੇ ਵੀ ਦੇਖੀਏ, ਜਲੰਧਰ ਦੇ ਵੀ ਦੇਖੀਏ, ਰੈੱਡ ਅਲਰਟ ਅੱਜ ਲੁਧਿਆਣਾ ਦੇ ਵਿੱਚ ਵੀ ਕੁਝ ਸਮੇਂ ਲਈ ਰੈੱਡ ਅਲਰਟ ਜਿਹੜਾ ਦੇਖਿਆ ਗਿਆ ਸੀ। ਤਾਂ ਕੀ ਲੱਗਦਾ ਹੈ ਕਿ ਮੈਂ ਦੁਬਾਰਾ ਸਵਾਲ ਮੇਰਾ ਹੀ ਹੈ ਕਿ ਹੁਣ ਸੀਜ਼ ਫਾਇਰ ਦੇ ਉੱਤੇ ਸਹਿਮਤੀ ਡੋਨਲਡ ਟਰੰਪ ਦੇ ਅਨੁਸਾਰ ਬਣੀ ਹੈ?
ਦੇਖ ਦੇਖੋ, ਮੈਂ ਜਿਸ ਤਰ੍ਹਾਂ ਗੱਲ ਕਰਦਾ ਪਿਆ ਸੀ ਕਿ ਅਮਰੀਕਾ ਦੇ ਸਪੋਕਸਪਰਸਨ ਦੇ ਵੱਲੋਂ ਇਹ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਦੋਹਾਂ ਮੁਲਕਾਂ ਦੇ ਨਾਲ, ਐਸ ਜੈਸ਼ੰਕਰ ਦੀ ਗੱਲ ਕੀਤੀ ਜਾਵੇ ਤਾਂ ਸਿੱਧੀ ਗੱਲ ਕੀਤੀ ਜਾਵੇ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ, ਕਿਉਂਕਿ ਉਹ ਪੂਰੇ ਟੱਚ ਦੇ ਵਿੱਚ ਹੁੰਦੇ ਆ, ਉਹਨਾਂ ਨੇ ਕਿਹਾ ਹੈ ਕਿ ਪਾਕਿਸਤਾਨ ਜਿਹੜਾ ਅੱਤਵਾਦੀ ਦੇ ਖਿਲਾਫ ਅਮਰੀਕਾ ਸਟੈਂਡ ਤੇ ਹੈ ਤੁਹਾਡੇ ਨਾਲ, ਅਮਰੀਕਾ ਭਾਰਤ ਦੇ ਨਾਲ।
ਹੂੰ ਭਾਰਤ ਦੇ ਨਾਲ
ਪਰ ਦੂਸਰੇ ਪਾਸੇ ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਅਸੀਂ ਪਾਕਿਸਤਾਨ ਦੇ ਨਾਲ ਵੀ ਗੱਲ ਕਰਦੇ ਪਏ ਹਾਂ ਤੇ ਪਾਕਿਸਤਾਨ ਨੂੰ ਵੀ ਇਸ ਪੂਰੇ ਮਾਮਲੇ ਤੇ ਜੋ ਹੁਣ ਪੂਰੀ ਇਹ ਹੁਣ ਕਹਿੰਦੇ ਆ ਕਿ ਜਾਂਚ ਚੱਲਦੀ ਪਈ ਹੈ, ਪਾਕਿਸਤਾਨ ਨੂੰ ਸਹਿਯੋਗ ਦੀ ਗੱਲ ਕਰ ਦਿੱਤੀ ਹੈ। ਤੇ ਇਹਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਬਾਈ ਅਪ੍ਰੈਲ ਨੂੰ ਜੋ ਕਸ਼ਮੀਰ ਦੇ ਵਿੱਚ ਜੋ ਹੋਇਆ ਅਸੀਂ ਨਿੰਦਾ ਕਰਦੇ ਹਾਂ, ਪਰ ਹੁਣ ਇਸ ਪੂਰੇ ਮਾਮਲੇ ਤੇ ਜਾਂਚ ਹੋਵੇਗੀ। ਤੇ ਜਿਸ ਤੋਂ ਬਾਅਦ ਜਿਸ ਤਰ੍ਹਾਂ ਡੋਨਲਡ ਟਰੰਪ ਦੇ ਵੱਲੋਂ ਇੱਕ ਬਹੁਤ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਇੱਥੇ ਪੱਛਮੀ ਮੁਲਕਾਂ ਦੀ ਗੱਲ ਚੱਲਦੀ ਪਈ ਹੈ, ਇਹ ਪੂਰੀ ਇੱਕ ਵਰਲਡ ਵਾਰ ਥ੍ਰੀ ਦੀ ਜਿਹੜੀ ਇਹ ਇੱਕ ਕਹਿੰਦੇ ਨਾ ਉਤਪਤੀ ਬਣਦੀ ਪਈ ਸੀ, ਕਿਉਂਕਿ ਜੇ ਮੰਨ ਕੇ ਚੱਲੋ ਕੁਲਵੰਤ, ਇਹ ਪੂਰੇ ਮਾਮਲੇ ਦੇ ਵਿੱਚ ਚਾਈਨਾ ਕਿਤੇ, ਕਿਉਂਕਿ ਪਾਕਿਸਤਾਨ ਦੇ ਨਾਲ ਜੋ ਲਗਾਤਾਰ ਅਸੀਂ ਖਬਰਾਂ ਵੀ ਛਾਪਦੇ ਰਹਿੰਦੇ ਆ ਕਿ ਉਹਨਾਂ ਨਾਲ ਜ਼ਿਆਦਾ ਸੰਪਰਕ ਦੇ ਵਿੱਚ ਕੋਈ ਐਸੀ ਗੱਲ ਹੋ ਜਾਂਦੀ ਤਾਂ ਦੇਖੋ ਇੰਡੀਆ ਨੂੰ ਸਰਹੱਦ ਕਿਹੜੀ ਕਿਹੜੀ ਲੱਗਦੀ ਹੈ?
ਇਨਵੋਲਵ ਹੋ ਜਾਂਦਾ। ਹੂੰ ਹੂੰ ਬਿਲਕੁਲ, ਚਾਈਨਾ ਪਾਕਿਸਤਾਨ
ਨੇਪਾਲ ਤਾਂ ਨਾ ਹੀ ਮੰਨੋ, ਠੀਕ ਹੈ, ਨੇਪਾਲ ਆਪਣੇ ਆਪ ਦੇ ਵਿੱਚ ਠੀਕ ਹੈ, ਚਾਈਨਾ ਪਾਕਿਸਤਾਨ ਦੋ ਮੁਲਕ ਇੱਕ ਹੋ ਜਾਂਦੇ ਆ। ਤੀਸਰਾ ਮੁਲਕ ਜੇ ਇੰਡੀਆ ਨੂੰ ਕੋਈ ਸਪੋਰਟ ਕਰੂ ਤਾਂ ਬਹੁਤ ਦੂਰੋਂ ਆਊਗਾ।
ਬਹੁਤ ਦੂਰੋਂ। ਹਾਂਜੀ
ਤਾਂ ਇੱਕ ਬਹੁਤ ਵੱਡਾ ਜਿਹਨੂੰ ਕਹਿੰਦੇ ਵਿਸ਼ਵ ਯੁੱਧ ਲੱਗਣ ਦੀਆਂ ਤਿਆਰੀਆਂ ਬਣਦੀਆਂ ਪਈਆਂ ਸੀ, ਜਿਸ ਦੀ ਸ਼ੁਰੂਆਤ ਜਿਹੜੀ ਹੈ, ਭਾਵੇਂ ਕਿ ਅੱਤਵਾਦ ਦਾ ਕਹਿੰਦੇ ਕੋਈ ਨਾਮ, ਦੇਸ਼, ਧਰਮ ਨਹੀਂ ਹੁੰਦਾ, ਪਰ ਸਰਹੱਦ ਤਾਂ ਇੱਕੋ ਹੀ ਹੈ ਜੀ।
ਬਿਲਕੁਲ
ਸਰਹੱਦ ਪਾਕਿਸਤਾਨ ਦੀ ਹੈ, ਉਹ ਟੱਪ ਕੇ ਹੀ ਆਏ ਆ।
ਜੀ
ਤੇ ਜੇਕਰ ਪਾਕਿਸਤਾਨ ਨਹੀਂ ਰੋਕ ਸਕਦਾ, ਭਾਵੇਂ ਪਾਕਿਸਤਾਨ ਮੰਨੇ ਚਾਹੇ ਨਾ ਮੰਨੇ, ਇਸ ਕਰਕੇ ਰਿਐਕਸ਼ਨ ਦਾ ਰਿਐਕਸ਼ਨ ਹੋਇਆ ਸੀ।
ਜੀ
ਪਰ ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ, ਪੰਜਾਬ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ, ਈਵਨ ਕਿ ਅੰਬਾਲਾ ਦੇ ਵਿੱਚ, ਅੰਬਾਲਾ ਦੇ ਏਅਰ ਬੇਸ ਤੇ ਸਿਰਸਾ ਦੇ ਵਿੱਚ ਅਟੈਕ ਮਿਜ਼ਾਈਲ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ ਅਲਰਟ ਕੀਤਾ ਗਿਆ, ਦਿੱਲੀ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਸੀ, ਲਗਾਤਾਰ ਸਕੂਲ ਬੰਦ ਕਰ ਦਿੱਤੇ ਗਏ ਸਨ, ਕਈ ਥਾਵਾਂ ਤੇ ਹਸਪਤਾਲਾਂ ਨੂੰ ਵਾਰਡ ਬਣਾਉਣ ਦੀ ਗੱਲ ਚੱਲਦੀ ਪਈ ਸੀ, ਲਗਾਤਾਰ ਰਾਤ ਨੂੰ ਬਲੈਕ ਆਊਟ ਕੀਤੇ ਜਾ ਰਹੇ ਸੀ, ਕਾਫੀ ਪੈਨਿਕ ਕ੍ਰੀਏਟ ਹੋਈ ਹੋਈ ਸੀ। ਈਵਨ ਕਿ ਜਲੰਧਰ ਤੱਕ ਜਿਸ ਤਰ੍ਹਾਂ ਵਾਰ-ਵਾਰ ਡਰੋਨ ਡਿੱਗਦੇ ਪਏ ਸੀ, ਫਿਰੋਜ਼ਪੁਰ ਦੇ ਵਿੱਚ ਘਰ ਦੇ ਵਿੱਚ ਜਿਸ ਤਰ੍ਹਾਂ ਮਤਲਬ ਪੂਰੀ ਤਰ੍ਹਾਂ ਝੁਲਸ ਗਏ ਆ, ਇਹ ਬਹੁਤ ਚੀਜ਼ਾਂ ਮਤਲਬ ਡਰ ਦਾ ਮਾਹੌਲ ਪੈਦਾ ਕਰਦੀਆਂ ਪਈਆਂ ਸੀ।
ਜੀ
ਅਜਿਹੇ ਦੇ ਵਿੱਚ ਕੋਈ ਕਿਸੇ ਅਜਿਹੇ ਮੁਲਕ ਦੇ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦੇ ਵੱਲੋਂ ਬਿਆਨ ਨਹੀਂ, ਇਹ ਯੂ ਐਸ ਦੇ ਵੱਲੋਂ ਉਹਨਾਂ ਦੇ ਇੱਕ ਜਿਹੜਾ ਅਥਾਰਟੀਕਲ ਉਹਨਾਂ ਦਾ ਐਕਸਪੋਸਟ ਹੈਗੀ, ਉਸ ਤੇ ਬਿਆਨ ਆਇਆ, ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਜੀ। ਤਾਂ ਨਵੇਂ ਜਿਹੜੇ ਦਰਸ਼ਕਾਂ ਫਿਰ ਤੋਂ ਅਸੀਂ ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਕਿ ਦੋਨਾਂ ਮੁਲਕਾਂ ਦੇ ਨਾਲ ਬੀਤੀ ਰਾਤ ਗੱਲਬਾਤ ਕੀਤੀ ਗਈ ਹੈ, ਦੋਨੇ ਮੁਲਕ ਸੀਜ਼ ਫਾਇਰ ਲਈ ਮੰਨ ਗਏ ਨੇ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਦੀ ਗਰਾਊਂਡ ਰਿਐਲਿਟੀ ਕੀ ਹੁੰਦੀ ਹੈ। ਤਾਂ ਨਵੀਂ ਅਪਡੇਟ ਲੈ ਕੇ ਤੁਹਾਡੇ ਤੱਕ ਜ਼ਰੂਰ ਹਾਜ਼ਰ ਹੋਵਾਂਗੇ।